ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। Baazi Murrah bull YouTube channel ਤੇ ਤੁਹਾਡਾ ਸਵਾਗਤ ਹੈ ਵੀਰੇ। ਹੋਰ ਸੁਣਾਓ ਭਰਾ, ਕੀ ਹਾਲ ਚਾਲ ਨੇ? ਕਿਵੇਂ ਸਿੱਤਾਂ? ਅੱਜ ਨਵਾਉਂਦੇ ਨਵਾਉਂਦੇ ਇੱਕ ਗੱਲਾਂ ਕੁਛ ਕੁ ਦਿਮਾਗ 'ਚ ਆਈਆਂ ਜਿਹੜੀਆਂ ਸਾਂਝੀਆਂ ਕਰਨੀਆਂ ਸੀ। ਪਸ਼ੂ ਨਵਾਉਣ ਲੱਗੇ ਹੋਏ ਸੀ। ਗਰਮੀ ਦਾ ਟਾਈਮ ਚੱਲਦਾ ਭਰਾ, ਬਹੁਤੇ ਭਰਾ ਇਹਨਾਂ ਦਿਨਾਂ ਦੇ ਵਿੱਚ ਇਸ ਕਰਕੇ ਪਸ਼ੂਆਂ ਨੂੰ ਨਵਾਉਣ ਤੋਂ ਗੁਰੇਜ਼ ਕਰਦਾ ਵੀ ਪਸ਼ੂ ਗਰਮ ਸਰਦ ਹੋ ਜਾਣਗੇ, ਜਾਂ ਉਹ ਇੱਕ ਟਾਈਮ ਨਵਾਉਂਦੇ ਆ। ਆਪਾਂ ਆਪਣਾ ਦੱਸਣਾ ਸੀ ਪ੍ਰੋਸੈਸ ਤੁਹਾਨੂੰ। ਆਪਾਂ ਪਸ਼ੂਆਂ ਨੂੰ ਘੱਟੋ ਘੱਟ ਤਿੰਨ ਟਾਈਮ ਨਵਾਈਦਾ ਜੀ। ਜਦੋਂ ਵੀ ਟਾਈਮ ਲੱਗਦਾ ਇਹਨਾਂ 'ਤੇ ਪਾਣੀ ਪਾਈਦਾ। ਦੱਸਣਾ ਹੀ ਮੇਨ ਗੱਲ ਇਹ ਸੀ ਵੀ ਪਸ਼ੂ ਇੱਦਾਂ ਗਰਮ ਸਰਦ ਨਹੀਂ ਹੁੰਦੇ ਵੀਰੇ, ਕਿਉਂਕਿ ਆਪਾਂ ਵੀ ਆਮ ਆਪਾਂ ਨਹਾਉਂਦੇ ਰਹਿੰਦੇ ਹਾਂ। ਕਿਤੇ ਖੇਤ ਚੋਂ ਆਏ ਨਹਾਉਣ ਲੱਗ ਗਏ, ਕਿਤੇ ਕਿਵੇਂ ਆਏ, ਆਪਾਂ ਇਹਨਾਂ ਬਾਰੇ ਕਹਿ ਦਿੰਦੇ ਹਾਂ ਵੀ ਇਹ ਐਂ ਗਰਮ ਸਰਦ ਹੋ ਜੂ। ਜੇ ਇਹਨਾਂ ਦੀ ਡਾਈਟ ਵਗੈਰਾ ਸਹੀ ਆ ਤਾਂ ਪਸ਼ੂ ਛੇਤੀ ਬਿਮਾਰ ਨਹੀਂ ਹੁੰਦਾ ਵੀਰੇ, ਨਵਾਉਣ ਨਾਲ ਤਾਂ ਖਾਸ ਕਰਕੇ, ਕਿਉਂਕਿ ਆ ਗਰਮੀ ਬਹੁਤ ਜ਼ਿਆਦਾ ਚੱਲਦੀ ਆ, ਜਿਹਦੇ ਕਰਕੇ ਯਾਨੀ ਕਿ ਇਹਨਾਂ ਦੀ ਆਪਾਂ ਤਿੰਨ ਟਾਈਮ ਨਵਾਈਦੇ ਆ ਘੱਟੋ ਘੱਟ। ਵੱਧ ਤਾਂ ਭਾਵੇਂ ਹੋ ਜਾਵੇ, ਘੱਟ ਨਹੀਂ। ਅਤੇ ਪਾਣੀ ਜ਼ਰੂਰ ਪਿਆਈਦਾ ਇਹਨਾਂ ਨੂੰ ਦੋ ਤੋਂ ਤਿੰਨ ਟਾਈਮ। ਅਤੇ ਆਪਣੇ ਇੱਥੇ ਆਹ ਦੇਖ ਲਓ ਵੀ ਪੱਖੇ ਖੜ੍ਹੇ ਆ, ਇੱਕ ਪੱਖਾ ਚੱਲਦਾ ਉਹ ਵੀ ਦੁੱਧ ਵਾਲੇ ਪਸ਼ੂਆਂ 'ਤੇ, ਬਾਕੀਆਂ 'ਤੇ ਕੋਈ ਖਾਸ ਨਹੀਂ। ਯਾਨੀ ਕਿ ਆਪਾਂ ਸਿਰਫ ਕੋਈ ਫੁਆਰਾ ਨਹੀਂ ਲਾਏ ਹੋਏ। ਪਹਿਲਾਂ ਫੋਗਰ ਲਾਉਣ ਦਾ ਸੀਗਾ, ਪਰ ਮੱਝਾਂ ਖਾਸ ਕਰਕੇ ਜ਼ਿਆਦਾ ਖੁੱਲ੍ਹੇ ਪਾਣੀ 'ਚ ਨਹਾ ਕੇ ਵੱਧ ਪਸੰਦ ਆ। ਹੋ ਸਕੇ ਤਾਂ ਟੋਭੇ ਟਾਭੇ ਵਾਲਾ ਸਿਸਟਮ ਉਹ ਆਪਾਂ ਚੱਲ ਨਹੀਂ ਦੇ ਸਕਦੇ, ਤਾਂ ਘੱਟੋ ਘੱਟ ਨਵਾਉਣ ਦਾ ਪ੍ਰੋਸੈਸ ਤਿੰਨ ਕੁ ਵਾਰ ਜ਼ਰੂਰ ਜ਼ਰੂਰ ਕਰਿਆ ਕਰੋ। ਇਹ ਨਾ ਵਹਿਮ ਕਰਿਆ ਕਰੋ ਬਈ ਇਹ ਬਿਮਾਰ ਹੋ ਜੂ, ਇੱਦਾਂ ਹੋ ਜੂ, ਕੁਛ ਨਹੀਂ ਹੁੰਦਾ ਵੀਰੇ। ਜਦੋਂ ਮਹਾਰਾਜ ਨੇ ਨਿਗਾਹ ਸਿੱਧੀ ਆ ਤਾਂ ਸਭ ਸੈੱਟ ਰਹਿੰਦਾ। ਆਹ ਬਿਰਲੇ ਵਾਲੀ ਆ ਵੀਰੇ ਆਪਣੀ। ਹਜੇ ਦੇਖ ਲਓ ਵੀ ਚਵਾਈ ਦਾ ਟਾਈਮ ਆ, ਘੱਟੋ ਘੱਟ ਚਾਰ ਘੰਟੇ ਪਏ ਆ। ਉਹ ਪੁੱਤ ਇੱਧਰ ਹੋਈ, ਬਹੁਤ ਸੋਹਣੀ ਤਿਆਰ ਹੁੰਦੀ ਆ। ਐਚ ਐਫ ਗਾਂ ਵਾਲਾ ਕੰਮ ਹੀ ਕਰਦੀ ਆ। ਅਗਲੇ ਸੂਏ ਨੂੰ ਬਹੁਤ ਚੰਗੀ ਬਣਨ ਦੀ ਉਮੀਦ ਆ ਵੀਰੇ ਇਹਦੇ ਤੋਂ। ਦੁੱਧ ਤੇ ਹਜੇ ਵੀ ਵਧੀਆ ਦੁੱਧ ਤੇ ਚੱਲੀ ਜਾਂਦੀ ਆ। ਉਮੀਦ ਆ ਵੀ ਲੰਮਾ ਟਾਈਮ ਦੁੱਧ ਦਊਗੀ। ਪਹਿਲਾਂ ਹੀ ਅਸੀਂ ਕਹਿੰਦੇ ਸੀ ਵੀ ਸ਼ਾਇਦ ਨਾਗ ਵਾਲੀ ਤੋਂ ਵੱਧ ਦੁੱਧ ਦਊਗੀ ਇਹ। ਮੇਰਾ ਇੱਕ ਮਿੱਤਰ ਸੀ, ਉਹ ਕਹਿੰਦਾ ਸੀ, ਕਹਿੰਦਾ ਨਾਗ ਵਾਲੀ ਤੋਂ ਜ਼ਿਆਦਾ ਦੁੱਧ ਦੇਣਾ ਚਾਹੀਦਾ ਇਹਨੂੰ, ਝੋਟੀ ਦੀ ਬਣਤਰ ਦੱਸਦੀ ਆ ਕਹਿੰਦਾ ਸੀ। ਉਹ ਪੁੱਤ ਇੱਧਰ ਹੋਈ।
ਦੇਖੋ ਹੁਣ ਨਾਗ ਵਾਲੀ ਕੀ ਕਰਦੀ ਆ। ਮੈਂ ਕਹਿੰਦਾ ਨਹੀਂ ਉਹ ਵੱਧ ਦਊ, ਵੀ ਨਾਗ ਵਾਲੀ ਜ਼ਿਆਦਾ ਦਊਗੀ। ਇੱਕ ਤੁਸੀਂ ਜਦੋਂ ਪਸ਼ੂਆਂ 'ਚ ਆਉਂਦੇ ਹੋ ਤਾਂ ਤੁਹਾਨੂੰ ਪਸ਼ੂਆਂ ਦੀ ਅਪਡੇਟ ਪਤਾ ਲੱਗਦੀ ਰਹਿੰਦੀ ਹੈ। ਦੁਪਹਿਰੇ ਦੁਪਹਿਰੇ ਗੇੜਾ ਮਾਰਦੇ ਹੋ, ਲੰਮਾ ਟਾਈਮ ਨਾ ਇੱਦਾਂ ਕਰਿਆ ਕਰੋ ਵੀ ਤੁਸੀਂ ਸਵੇਰੇ ਬੰਨ੍ਹ ਕੇ ਪਸ਼ੂਆਂ 'ਚੋਂ ਨਿਕਲ ਗਏ ਅਤੇ ਸ਼ਾਮ ਤੱਕ ਆਏ ਨਾ। ਇੱਕ ਤਾਂ ਗਰਮੀ ਦਾ ਟਾਈਮ ਆ, ਪਸ਼ੂਆਂ ਨੂੰ ਪਾਣੀ ਪੂਣੀ ਪਿਆਓ। ਅਤੇ ਇੱਕ ਅੱਜ ਜਦੋਂ ਹੁਣ ਮੈਂ ਆਇਆ ਤਾਂ ਆਪਣੀ ਆਹ ਮੱਝ ਹੀਟ 'ਚ ਸੀ, ਤਾਰਾਂ ਕਰੀ ਜਾਂਦੀ ਸੀ। ਰੂਟੀਨ 'ਚ ਪਸ਼ੂ ਕੀ ਕਰਦਾ ਵਾ, ਜਾਂ ਦੁਪਹਿਰੇ ਤਾਰਾਂ ਕਰਦੇ ਆ ਜਾਂ ਜਾ ਕੇ ਰਾਤ ਨੂੰ ਦਸ ਗਿਆਰਾਂ ਵਜੇ ਤੁਹਾਨੂੰ ਤਾਰਾਂ ਮਿਲਣਗੀਆਂ, ਜਦੋਂ ਪਸ਼ੂ ਬਹਿੰਦਾ ਵਾ। ਹੁਣ ਇਹ ਮੱਝ ਅੱਜ ਹੀਟ 'ਚ ਸੀ ਅਤੇ ਇਹਦੇ ਪਹਿਲਾਂ ਏ ਆਈ ਕਰੀ ਸੀ ਕੱਚੀ ਜਿਹੀ ਹੀਟ 'ਚ। ਹੁਣ ਦੇਖਦੇ ਆ ਰਿੰਗਦੀ ਆ, ਅੱਗੇ ਤਾਂ ਇਹ ਰਿੰਗਦੀ ਹੁੰਦੀ ਆ, ਇਸ ਵਾਰ ਹਜੇ ਰਿੰਗੀ ਤਾਂ ਹੈ ਨਹੀਂ, ਪਰ ਜੇ ਨਾ ਵੀ ਰਿੰਗੀ ਤਾਂ ਵੀ ਏ ਆਈ ਕਰਾਂਗੇ। ਕਈ ਵਾਰੀ ਗਰਮੀ ਕਰਕੇ ਘੱਟ ਹੀਟ ਕੱਢਦਾ ਪਸ਼ੂ, ਇਸ ਕਰਕੇ ਪਸ਼ੂਆਂ ਨੂੰ ਗੇੜਾ ਗੂੜਾ ਦੁਪਹਿਰੇ ਦੋ ਤਿੰਨ ਟਾਈਮ ਤਿੰਨ ਟਾਈਮ ਮਾਰਿਆ ਕਰੋ। ਚਾਹੇ ਤੁਹਾਡੇ ਕੋਲੇ ਸਮਾਂ ਘੱਟ ਆ, ਪਰ ਟਾਈਮ ਜ਼ਰੂਰ ਕੱਢਿਆ ਕਰੋ। ਇਹ ਹੁਣ ਦੇਖ ਲਓ ਬਈ, ਬਾਕੀ ਮੱਛੀ ਮੱਖੀ ਮੱਛਰ ਥੋੜ੍ਹਾ ਬਹੁਤਾ ਜਿੰਨੀ ਕੁ ਐਡਜਸਟਮੈਂਟ ਕਰ ਸਕਦੇ ਆ। ਜਾਲੀ ਲਾਈ ਹੋਈ ਆ ਆਪਣੀ ਇੱਦਾਂ ਅੰਦਰ ਅੰਦਰ, ਕਿਉਂਕਿ ਆਹ ਦਿਨਾਂ ਦੇ ਵਿੱਚ ਹੁਣ ਮੱਖ ਬਹੁਤ ਹੋ ਗਈ, ਮੱਛਰ ਬਹੁਤ ਹੋ ਗਿਆ। ਕੋਸ਼ਿਸ਼ ਕਰਿਆ ਕਰੋ ਜਿੰਨਾ ਕੁ ਬਚਾ ਸਕਦੇ ਹੋ। ਅੱਗੇ ਆਪਣਾ ਬਰਾਂਡਾ ਬੰਦ ਸੀ, ਆਪਾਂ ਆਹ ਭੰਨ ਕੇ ਇਹਦੇ ਵਿੱਚੋਂ ਬਾਰੀਆਂ ਜਿਹੀਆਂ ਕੱਢਤੀਆਂ ਸੀ, ਬਾਰੀਆਂ ਦੇ ਵਿੱਚ ਲਾਤੀ ਮੱਛਰਦਾਨੀ। ਹੁਣ ਇੰਨਾ ਕੁ ਵੀ ਪਸ਼ੂ ਇੱਕ ਥਾਂ ਜ਼ਰੂਰ ਰਹਿੰਦੇ ਆ ਅਤੇ ਪਰ ਮੱਖ ਮੁੱਖ ਤੋਂ ਬਚੇ ਰਹਿੰਦੇ ਆ, ਨਹੀਂ ਤਾਂ ਔਖਾ ਮੱਖ ਨਾਲ ਪਸ਼ੂ ਦਾ। ਲੇਵਾ ਲੂਵਾ ਬਹੁਤ ਸੋਹਣਾ ਦਿਖਾਉਂਦੀ ਹੈ ਵੀਰੇ ਇਹ, ਸੀਲ ਬਹੁਤ ਨਿਕਲੀ ਵਾ ਝੋਟੀ। ਹਜੇ ਤਾਂ ਤਿੰਨ ਸਾਲ ਦੀ ਹੋਈ ਆ, ਆ ਜੁਲਾਈ 'ਚ ਹੋਈ ਆ, ਹਾਂ ਤਿੰਨ ਸਾਲ ਦੀ ਹੋਈ ਆ। ਅਤੇ ਨਹੀਂ ਆਮ ਤਿੰਨ ਕੁ ਸਾਲ ਦਾ ਪਸ਼ੂ ਸੂੰਦਾ ਹੀ ਆ ਜਾਂ ਗੱਭਣ ਹੀ ਹੁੰਦਾ ਬਹੁਤੇ ਘਰਾਂ 'ਚ ਤਾਂ। ਇੱਥੇ ਯਾਨੀ ਕਿ ਆਪਣੇ ਇਸ ਚੀਜ਼ ਦਾ ਇਸ ਵਾਰ ਵਧੀਆ ਰਿਜ਼ਲਟ ਮਿਲਿਆ। ਥੱਲਿਓਂ ਵੀ ਕੋਸ਼ਿਸ਼ ਰੱਖਿਆ ਕਰੋ ਸਫਾਈ ਸਫੂਈ ਰੱਖਣ ਦੀ, ਤਾਂ ਕਿ ਮੱਖ ਮੱਖੀ ਮੁੱਖੀ ਘੱਟ ਦਾਲੇ ਹੋਵੇ ਪਸ਼ੂਆਂ ਦੇ। ਤੁਰਦੇ ਫਿਰਦੇ ਜੇ ਵੀਡੀਓ ਬਣਾਈ ਆ, ਕਈ ਵਾਰੀ ਖੜਕੇ ਖੁੜਕੇ 'ਚ ਆਵਾਜ਼ ਵੀ ਘੱਟ ਆਈ ਹੋਊ। ਅਤੇ ਲਿੱਸੀਆਂ ਜ਼ਰੂਰ ਆ ਇਸ ਵਾਰ ਹਜੇ ਦੁੱਧ ਵਾਲੇ ਪਸ਼ੂ। ਹੁਣ ਇਹਨਾਂ ਨੂੰ ਥੋੜ੍ਹੀ ਇਹਨਾਂ ਦੀ ਡਾਈਟ ਵਧਾਈ ਆ, ਲੇਟੀ ਵਗੈਰਾ ਪਾਉਂਦੇ ਆ।
ਦੋ ਕਿਲੋ ਕਣਕ ਦੀ ਲੇਟੀ ਦੋਨਾਂ ਮੱਝਾਂ ਨੂੰ ਪੈ ਜਾਂਦੀ ਹੈ, ਕਿਲੋ ਕਿਲੋ ਦੀ ਰੋਜ਼। ਅਤੇ ਹਜੇ ਚਵਾਈ ਦਾ ਟਾਈਮ ਬਹੁਤ ਪਿਆ, ਤਾਂ ਕਰਕੇ ਆਹ ਮੱਝ ਨੂੰ ਹੁਣ ਟਰਾਂਜੀਸ਼ਨ ਚੱਲਦੀ ਆ ਕਾਰਗਿਲ ਵਾਲਿਆਂ ਦੀ। ਇਹਦਾ ਰਹਿ ਗਿਆ ਡੇਢ ਕੁ ਮਹੀਨੇ ਤੋਂ ਉੱਤੇ ਰਹਿ ਗਿਆ ਹੱਥ, ਤੀਹ ਪੈਂਤੀ ਦਿਨ ਰਹਿੰਦੇ ਆ, ਹੁਣ ਇਹਨੂੰ ਟਰਾਂਜੀਸ਼ਨ ਪਾਉਣ ਲੱਗੇ ਆ। ਆਹ ਬਜਰੰਗੀ ਲਜਵਾਣਾ ਦਾ ਕੱਟਾ ਵੀਰੇ, ਇਹਨੂੰ ਚੱਲਦੀ ਆ ਕਾਫ ਸਟਾਰਟਰ, ਦੁੱਧ ਇਹਦਾ ਬੰਦ। ਵਾਲ ਵੂਲ ਇਹਦੇ ਜਮਾਂ ਉੱਡ ਗਏ ਸੀ। ਵੈਸੇ ਗਰਮੀ 'ਚ ਵਾਲ ਚਲੋ ਘੱਟ ਹੀ ਚੰਗੇ ਹੁੰਦੇ ਆ, ਸਿਆਲ 'ਚ ਆਪਦੇ ਆਪ ਹੀ ਆ ਜਾਣੇ ਹੁੰਦੇ ਆ। ਫੇਸ ਵਗੈਰਾ ਬਹੁਤ ਲੰਮਾ ਇਹਦਾ। ਐਂ ਅੱਜ ਦੱਸਣ ਲੱਗੇ ਸੀ ਬਈ ਇਹਨਾਂ ਨੂੰ ਇਸ ਚੀਜ਼ ਤੋਂ ਨਾ ਗੁਰੇਜ਼ ਕਰਿਆ ਕਰੋ ਬਈ ਯਾਰ ਗਰਮ ਸਰਦ ਹੋ ਜਾਣਗੇ। ਬਹੁਤੇ ਭਰਾ ਤਾਂ ਇਸ ਕਰਕੇ ਪਸ਼ੂ ਨਹੀਂ ਨਵ੍ਹਾਉਂਦੇ ਵੀ ਗਰਮ ਸਰਦ ਨਾ ਹੋ ਜਾਣ, ਜਦ ਕਿ ਗਰਮ ਸਰਦ ਵਾਲਾ ਕੋਈ ਮਸਲਾ ਨਹੀਂ ਹੁੰਦਾ। ਗਰਮੀ ਬਹੁਤ ਪੈਂਦੀ ਆ, ਨਵ੍ਹਾਇਆ ਕਰੋ। ਆਪਾਂ ਤਿੰਨ ਟਾਈਮ ਨਵ੍ਹਾਈਦੇ ਆ, ਕਿਸੇ ਟਾਈਮ ਵੀ ਆ ਕੇ ਪੈਪ ਚੱਕ ਲਈਦੀ ਆ, ਥੱਲੇ ਪੈਪ ਪਈ ਆ ਅਤੇ ਪਾਣੀ ਮਾਰ ਦਈਦਾ। ਇਹ ਰੂਟੀਨ ਰੈਗੂਲਰ ਚੱਲਦੀ ਆ। ਆਹ ਦੇਖੋ ਹੁਣ ਪਾਣੀ ਪਾਇਆ ਇਹ 'ਤੇ, ਗਾਲੀ ਕਰਨ ਲੱਗ ਗਿਆ ਸਾਹਨ, ਆਰਾਮ 'ਚ ਆ ਜਾਂਦਾ ਪਸ਼ੂ, ਹੋਰ ਨਹੀਂ ਕੋਈ ਚੱਕਰ। ਓਕੇ ਭਰਾ, ਧੰਨਵਾਦ, ਮਿਹਰਬਾਨੀ।